ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਦੂਸਰੀ ਗੱਲ ਐਦਾਂ, ਸਭ ਨੇ ਬਹੁਤ ਵਧੀਆ ਵਧੀਆ ਐਡਵਾਈਸ ਦਿੱਤੀਆਂ ਵੀ ਨਾਨੀ ਦੀ ਟੇਕ ਕੇਅਰ ਇੱਦਾਂ ਕਰੋ, ਕੇਅਰ ਇੱਦਾਂ ਕਰੋ, ਇੱਦਾਂ ਕਰੋ, ਇੱਦਾਂ ਕਰੋ। ਠੀਕ ਹੈ ਜੀ, ਚੱਲ ਰਹੇ ਹਾਂ ਜਿੱਦਾਂ ਵੀ ਬਣ ਰਿਹਾ, ਕਿਉਂਕਿ ਹੁਣ ਨਾਨੀ ਵਿਚਾਰੀ ਕਹਿ ਦਿੰਦੀ ਆ ਫਿਰ ਮੇਰੇ ਨਾਲ ਕੋਈ ਬੋਲਦਾ ਨਹੀਂ, ਤਾਂ ਫਿਰ ਮਾੜਾ ਮੋਟਾ ਸਾਨੂੰ ਕਰਨਾ ਵੀ ਪੈਂਦਾ ਉੱਪਰ ਥੱਲੇ। ਤੇ ਦੇਖੋ ਕਿੰਨੇ ਸੋਹਣੇ ਸੋਹਣੇ ਫੁੱਲ ਹੋ ਗਏ ਆ। ਵਾਓ, ਦੁਪਹਿਰ ਖੜੀ ਜਿਹਨੂੰ ਕਹਿੰਦੇ ਆ ਇੱਧਰ। ਤੇ ਅੱਜ ਬਲੌਗ ਕਰਨੇ ਇਸ ਕਰਕੇ ਅੱਜ ਫਿਰ ਹਮ ਹਸਪੀਟਲ ਚਲੇ। क्या बताएं आपको, ਹਸਪੀਟਲ ਹਮਾਰਾ ਖਹਿੜਾ ਨਹੀਂ ਛੱਡਤੇ, ਖਹਿੜਾ <laughs> ਸਾਥ ਨਹੀਂ ਛੋੜਤੇ। ਸੋ ਗੱਲ ਕੁਛ ਏਦਾਂ, ਇੱਕ ਬੁਆ ਹੀ ਆਏ ਵੇ ਆ ਸੰਗਰੂਰ ਸਾਈਡ ਤੋਂ, ਉਹਨਾਂ ਦੀਆਂ ਅੱਜ ਅੱਖਾਂ ਮੈਂ ਦਿਖਾ ਕੇ ਲੈ ਕੇ ਆਣੀ ਆ। ਉਹ ਮੇਰੇ ਕੋਲ ਆਏ, ਕਹਿੰਦੇ ਪੁੱਤ ਤੂੰ ਚੱਲ, ਤੇਰੇ ਨਾਲ ਸਹਾਰਾ ਹੈਗਾ, ਤਾਂ ਫਿਰ ਮੈਂ ਇਸ ਕਰਕੇ ਅੱਜ ਉਹਨਾਂ ਨੂੰ ਲੈ ਕੇ ਚੱਲੀ ਆ। ਅੰਦਰ ਬੈਠੇ ਆ, ਮਿਲਾਨੇ ਆ ਜੀ ਤੁਹਾਨੂੰ ਸਾਰਿਆਂ ਨੂੰ, ਕਰਦੇ ਆ ਜੀ ਬੈਕ ਕੈਮਰਾ ਔਨ।
ਪਹਿਲਾਂ ਤਾਂ ਦੇਖੋ ਕਿੰਨਾ ਸੋਹਣਾ ਗਮਲੇ ਦੇ ਵਿੱਚ ਫੁੱਲ ਹੋ ਗਏ।
ਠੀਕ, ਤੇ ਇਹਦੇ 'ਚ ਤਾਂ ਕੱਖੀ ਜੰਮ ਰਹੇ ਆ ਹਲੇ, ਇਹਦੇ 'ਚ ਵੀ ਸੋਹਣੇ ਖਿੰਡ ਗਏ। ਕੱਪੜੇ ਵਗੈਰਾ ਆਪਾਂ ਨੇ ਦਿੱਤੇ ਧੋ, ਸਾਰਾ ਕੁਝ ਕਰਤਾ। ਚਾਚੂ ਰਾਂ ਨੇ ਵੀ ਕਿਤੇ ਅੱਜ ਅਰਜੈਂਟ ਜਾਣਾ ਹੈ, ਇਸ ਕਰਕੇ। ਸੋ ਹੁਣ ਚੱਲਦੇ ਆ ਜੀ ਅੰਦਰ। ਆਹ ਦੇਖ ਲਓ ਜੀ, ਪਹਿਲਾਂ ਤਾਂ ਮਹਿਕਮਾ। ਓਏ ਸਤਿ ਸ਼੍ਰੀ ਅਕਾਲ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੁੱਟੀ ਦੀ ਮੈਂ ਕਿ ਪਾਪਾ ਕਹਿੰਦੇ ਅੱਜ ਮੈਂ ਤੈਨੂੰ ਭੂਈ ਕੋਲ ਛੱਡ ਦਿੰਦਾ, ਤੇ ਪਾਪਾ ਕਹਿੰਦੇ ਵੀ ਵੀ ਤੈਨੂੰ ਭੂਈ ਕੋਲ ਛੱਡ ਦਿੰਦਾ, ਫਿਰ ਉਹ ਮੰਮੀ ਦੇ ਨਾ ਮਸਲਾ ਜਿਹਾ ਫੁੱਟਿਆ ਹੋਇਆ ਸੀ।
ਅੱਛਾ ਅੱਛਾ, ਉਹਦੇ ਕਰਕੇ ਮੰਮਾ ਦਵਾਈ ਦਵਾਉਣੀ ਸੀ। ਆ ਆ ਲਿਖਿਆ ਵਾ ਭੂਆ ਦਾ ਲਾਡਲਾ, ਸੋਹਣੀ ਹੈ ਨਾ?
ਹਾਂਜੀ ਹਾਂਜੀ।
ਠੀਕ ਆ। ਸਤਿ ਸ਼੍ਰੀ ਅਕਾਲ ਬੋਲੋ,
ਮੰਮਾ ਨੇ ਉਹਦਾ ਭਾਈ ਮੰਮਾ ਨੇ ਦਾਲ ਆਈ
ਸਤਿ ਸ਼੍ਰੀ ਅਕਾਲ ਬੁਲਾਓ ਬੋਲੋ। ਤੈਂ ਤਾਂ ਮੰਮਾ ਨਾਲ ਜਾਣਾ ਹੈ। ਸਤਿ ਸ਼੍ਰੀ ਅਕਾਲ ਤਾਂ ਬਾਦੇ।
ਦਾਲ ਆਈ ਮੰਮਾ ਨੇ।
ਮੰਮਾ ਨੇ ਦਾਲ ਪਾਈ ਵੀ ਆ, ਦੇਖ ਲਓ ਜੀ ਇਹਦੇ ਕੰਮ। ਤੇ ਇੱਧਰ ਬੈਠੇ ਆ ਜੀ ਸਾਡੀ ਮਾਤਾ। ਬੁਲਾਓ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਅੱਜ ਕਿਆ ਗੱਲ, ਅੱਜ ਬੜੀ ਰੌਣਕ ਆਈ ਵੀ ਆ ਚਿਹਰੇ ਤੇ।
ਅੱਜ ਮੇਰੀ ਥੋੜੀ ਜਿਹੀ ਸਰੀਰ ਠੀਕ ਆ, ਮਤਲਬ ਕਿ ਵੀ ਇੱਕ ਨਾਲ ਸਾਡੇ ਦੀਦੀ ਆਏ ਹੋਏ ਆ, ਸਾਡੇ ਵੀਡੀਓ ਦੇਖਦੇ ਆ, ਬਹੁਤ ਵੱਡੇ ਫੈਨ ਆ ਸਾਡੇ, ਤੇ ਉਹਨਾਂ ਨੇ ਸੇਵਾ ਕਰਨ ਦਾ ਸਾਨੂੰ ਵੀ ਮੌਕਾ ਮਿਲਿਆ, ਮਦਦ ਕਰਨ ਦਾ, ਹਨਾ, ਆਪਾਂ ਕਹਿ ਦਈਏ ਜਿਵੇਂ ਮਰਜ਼ੀ।
ਅੱਛਾ, ਹਾਂ, ਅੱਛਾ ਅੱਛਾ, ਮਤਲਬ ਨਣਦ ਆਈ ਹੋਈ ਹੈ, ਤਾਂ ਹੀ ਤਾਂ ਹੀ।
ਹਾਂ, ਹੋ ਜਾਂਦਾ ਵੀ ਚਲੋ ਕੁਦਰਤ ਨੂੰ ਵੀ ਸਮਝੋ ਵੀ ਇਹਨਾਂ ਦਾ ਪੈੜਾ ਚੰਗਾ, ਸ਼ਾਇਦ ਅੱਜ ਮੈਂ ਤਾਂ ਵੀ ਥੋੜਾ ਜਿਹਾ।
ਹਾਂ ਆਹਾ, ਤੇ ਇੱਧਰ ਮਿਲੋ ਜੀ ਮੇਰੀ ਨਾਨੀ ਨੂੰ।
ਸਤਿ ਸ੍ਰੀ ਅਕਾਲ ਜੀ।
ਇੱਧਰ ਚਾਚੇ ਨੇ ਵੀ ਸਾਡੇ ਨੇ ਕੱਢ ਲਈ ਟੌਰ, ਕਹਿੰਦਾ ਮੈਂ ਕਾਹਨੂੰ ਕਿਸੇ ਗੱਲ ਪਿੱਛੇ ਰਹਿ ਜਾਵਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਹੁਣ ਮੈਂ ਜਿੱਥੇ ਨੂੰ ਚੱਲਿਆ, ਸੁੱਖੋ ਭੈਣ ਜੀ ਵਾਲੇ ਬਲੌਗ 'ਚ ਮੈਂਸ਼ਨ ਹੋਊਗਾ।
ਹਾਂ।
ਤੇ ਅੱਜ ਸਾਡੇ ਗੈਸਟ ਆਏ ਵੇ ਆ।
ਹੂੰ।
ਮਲਾਤ
ਨਹੀਂ ਮਿਲਾਈ ਨਹੀਂ ਹਲੇ, ਤੁਸੀਂ ਆ ਗਏ ਨਾ।
ਸਾਡੀ ਸਾਡੀ ਭੈਣ ਆਈ ਵੀ ਹੈ ਜੀ।
ਹੂੰ।
ਪਹਿਲਾਂ ਅਸਲ 'ਚ ਤੇਰਾ ਫਰਜ਼ ਸੀ ਉਹਨਾਂ ਨੂੰ ਮਿਲਾਉਣ ਦਾ। ਹੈਂ, ਸਾਡੀ ਭੈਣ ਆਈ ਵੀ ਸੰਗਰੂਰ ਦੇ ਨੇੜੇ ਤੇੜੇ ਤੇ ਨਹੀਂ।
ਠੀਕ ਹੈ, ਮੈਂ ਕਿਹਾ ਉਹ ਦੇਖ ਲੈਣਗੇ ਥੋੜਾ ਜਿਹਾ।
ਹਾਂ।
ਹੂੰ।
ਹੈਂ, ਵੀ ਹੁਣ ਜਿਹੜੀ ਪ੍ਰੋਬਲਮ ਆ ਮਹਾਰਾਜ ਉਹ ਹੱਲ ਕਰ ਦੇਵੇ ਇਹਨਾਂ ਦੀ।
ਬਸ ਚੱਲ ਆਏ।
ਹੈਂ, ਨੇੜੇ ਹੋ ਕੇ ਸਹਾਈ ਹੋਵੇ। ਅਸੀਂ ਅਰਦਾਸ ਬੇਨਤੀ ਕਰ ਸਕਦੇ ਹਾਂ, ਅਸੀਂ ਇਹਨਾਂ ਦੇ ਨਾਲ ਖੜ ਸਕਦੇ ਹਾਂ।
ਹੂੰ।
ਹੈਂ, ਅਹ ਤੇ ਜੈਸਮੀਨ ਨੇ ਹੁਣ ਜਾਣਾ ਆਪਣੀ ਭੂਆ ਦੇ ਨਾਲ। ਪਹਿਲਾਂ ਮਿਲਾ ਭੈਣ ਨੂੰ ਉੱਧਰ।
ਹੂੰ। ਪਹਿਲਾਂ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੋਰ ਬੂਆ ਜੀ ਤੁਸੀਂ ਠੀਕ ਠਾਕ ਹੋ?
ਹਾਂਜੀ।
ਠੀਕ ਹੈ। ਤੇ
ਜੇ ਬੂਆ ਜੀ ਠੀਕ ਠਾਕ ਹੁੰਦੀ ਹੈ ਫਿਰ ਇੰਨੀ ਦੂਰ ਨੂੰ ਕਿੱਥੇ ਆਉਣਾ ਸਾਨੂੰ। ਥੋੜੀ ਜਿਹੀ ਥੋੜੀ ਜਿਹੀ ਦਿੱਕਤ ਆ ਕਿ ਉਹ ਅਹ, ਮੰਮੀ ਦੇ ਅੱਖਾਂ ਦਾ ਆਪਰੇਸ਼ਨ ਕਰਵਾਇਆ ਸੀ ਜੀ ਇਹਨਾਂ ਨੇ।
ਆ ਨਹੀਂ, ਕੋਈ ਨਹੀਂ।
ਬਲੌਗ ਤੇ ਦੇਖ ਕੇ ਫਿਰ ਕਹਿੰਦੇ ਵੀ ਮੈਨੂੰ ਵੀ ਇੱਕ ਵਾਰ ਚੈੱਕਅਪ ਕਰਵਾ ਦਿਓ। ਅਮ, ਇਹਨਾਂ ਦੇ ਹੈ ਤਾਂ ਉੱਥੇ ਵੀ ਪੀਜੀਆਈ ਹੈਗੀ, ਕਹਿੰਦੇ ਇੱਕ ਮਿੰਨੀ ਪੀਜੀਆਈ, ਪਰ ਉੱਥੇ ਡੇਟਾਂ ਬਹੁਤ ਲੰਬੀਆਂ ਮਿਲਦੀਆਂ। ਤੁਹਾਨੂੰ ਪਤਾ ਹੀ ਹੈ ਵੀ ਡਾਕਟਰ ਜਿਹੜੇ ਥੋੜ੍ਹੇ ਜਿਹਾ ਸੀਰੀਅਸ ਪੇਸ਼ੈਂਟ ਹੁੰਦੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖਦੇ ਆ, ਤੇ ਜਿਹੜੇ ਜਿਨ੍ਹਾਂ ਦਾ ਥੋੜ੍ਹਾ ਜਿਹਾ ਬਹੁਤਾ ਹੁੰਦਾ ਵੀ ਹਾਂ ਸੈਟੀਸਫਾਈਜ਼ ਆ ਵੀ ਇਸ ਟਾਈਮ ਕੱਢ ਸਕਦੇ ਆ, ਇਹਨਾਂ ਨੂੰ ਕੋਈ ਜ਼ਿਆਦਾ ਬੜੀ ਦਿੱਕਤ ਨਹੀਂ ਹੈਗੀ, ਉਹਨਾਂ ਨੂੰ ਤਰੀਕਾਂ ਲੰਬੀਆਂ ਦੇ ਦਿੰਦੇ ਆ।
ਹੂੰ। ਲੰਬੀ ਡੇਟ ਦੇ ਦਿੰਦੇ ਆ।
ਫਿਰ ਇਹ ਕਹਿੰਦੇ ਵੀ ਤੁਸੀਂ ਇੱਕ ਵਾਰ ਜਿਹੜੇ ਡਾਕਟਰ ਦੇ ਮੰਮੀ ਦਾ ਆਪਰੇਸ਼ਨ ਕਰਵਾਇਆ, ਵੀ ਮੇਰੇ ਵੀ ਅੱਖਾਂ ਦਾ ਵੀ ਉੱਥੇ ਇੱਕ ਵਾਰ ਚੈੱਕਅਪ ਕਰਵਾ ਦਿਓ, ਸਲਾਹ ਲੈ ਲੈਂਦੇ ਆ ਵੀ ਕੀ ਕਹਿੰਦਾ ਡਾਕਟਰ, ਕੀ ਨਹੀਂ ਕਹਿੰਦਾ।
ਹੂੰ।
ਵੀ ਸਲਾਹ ਤਾਂ ਹਰੇਕ ਬੰਦੇ ਨੂੰ ਲੈਣੀ ਚਾਹੀਦੀ ਦੋ ਤਿੰਨ ਡਾਕਟਰਾਂ ਦੀ, ਅਮ ਵੀ ਕਿੱਦਾਂ ਸਾਡੀ ਜਿਹੜੀ ਪ੍ਰੋਬਲਮ ਆ ਸਾਡੇ ਸਰੀਰ ਦੇ ਵਿੱਚ ਵੀ ਹੱਲ ਕਿਵੇਂ ਆਉਣੀ ਆ।
ਹੂੰ। ਹੱਲ ਕਿਵੇਂ ਹੋਈ? ਹਾਂ।
ਤੇ ਅੱਜ ਭੈਣ ਨੂੰ ਹੁਣ ਜੈਸਮੀਨ ਲੈ ਕੇ ਜਾਊਗੀ ਡਾਕਟਰ ਕੋਲ ਜਿੱਥੇ ਮੰਮੀ ਦਾ ਆਪਰੇਸ਼ਨ ਕਰਵਾਇਆ।
ਹੂੰ।
ਫਿਰ ਦੇਖਦੇ ਹਾਂ ਡਾਕਟਰ ਸਾਹਿਬ ਕੀ ਕਹਿੰਦੇ ਕੀ ਨਹੀਂ ਕਹਿੰਦੇ।
ਹੂੰ। ਕੀ ਕਹਿੰਦੇ? ਓਕੇ।
ਤੇ ਮੈਂ ਪੀ ਲਵਾਂ ਲੱਸੀ।
ਤੇ ਨਾਨੀ ਵੀ ਨਾਨੀ ਨਹੀਂ, ਤੁਸੀਂ ਪੀ ਸਕਦੇ ਹੋ, ਸਾਡੀ ਪਰਮਿਸ਼ਨ ਹੈ। ਨਾਨੀ ਨੂੰ ਵੀ ਅੱਜ ਚੱਕਰ ਜਿਹੇ ਆਉਂਦੇ। ਨਾਨੀ ਮੈਂ ਪੁੱਛ ਕੇ ਆਉਂਗੀ ਇਹਨਾਂ ਨੂੰ ਵੀ ਮੇਰੀ ਨਾਨੀ ਨੂੰ ਚੱਕਰ ਜਿਹੇ ਆਈ ਜਾਂਦੇ ਆ।
ਪੁੱਛ ਕੇ ਆਈ। ਹਾਂ ਹਾਂ ਜੇ ਪੈਂਦੇ ਆ ਨਾ ਵੀ ਜਦੋਂ ਸਾਈਡ ਤੇ ਪਾਸਾ ਲਾਉਂਦੇ ਆ, ਫੇਰ ਚੱਕਰ ਆਉਂਦਾ।
ਇੱਕ ਪਾਸੇ ਨੂੰ ਹੈ ਕਿ ਦੋਹੇ ਪਾਸੇ ਨੂੰ?
ਦੋਨੇ ਪਾਸੇ।
ਅੱਛਾ, ਜਿੱਧਰ ਨੂੰ ਵੀ ਪੈਂਦੇ ਵੀ ਉੱਧਰ ਨੂੰ ਚੱਕਰ ਆਉਣ ਲੱਗ ਜਾਂਦੇ ਮਨ ਨੂੰ।
ਹਾਂ।
ਠੀਕ ਹੈ। ਤੇ ਇੱਧਰ ਸਾਡੀ ਮਾਤਾ ਵੀ, ਤੁਸੀਂ ਵੀ ਜਾਣਾ ਤਾਂ ਤੁਸੀਂ ਵੀ ਚੱਲੋ।
ਨਹੀਂ, ਮੈਂ ਤਾਂ ਠੀਕ ਆ।
ਹਾਂ।
ਤੂੰ ਦੀਦੀ ਨੂੰ ਦਿਖਾ ਲਿਆ ਆਪਣੀ ਬੂਆ ਨੂੰ ਵੀ ਪਰਮਾਤਮਾ ਕਰੇ ਇਹਨਾਂ ਦਾ ਜਲਦੀ ਜਲਦ ਹੱਲ ਹੋ ਜਾਵੇ।
ਅੱਛਾ ਮੈਮ, ਹੱਲ ਤਾਂ ਕਰ ਦਾਂਗੇ ਆਪਾਂ, ਕੋਈ ਗੱਲ ਨਹੀਂ। ਮਾੜੀ ਜੀ
ਹੂੰ।
ਪਤਾ ਜੈਸਮੀਨ ਦੇ ਨਾਲ ਹੀ ਹਨਾ ਹੱਲ ਹੋਣਾ ਮੇਰਾ।
ਮਨੀ ਸ਼ਨੀ ਵੀ। ਆ ਦੇਖ ਲਓ, ਆ ਦੇਖ ਲਓ ਬੂਆ।
ਹਾਂਜੀ।
ਉਹ ਜਿਹੜੀ ਮੈਂ ਐਡੀ ਦੂਰੋਂ ਆਈ ਆ, ਹੋ ਸਕਦਾ।
ਇਹ ਤਾਂ ਰੀਜਨ, ਇਹ ਤਾਂ ਰੀਜਨ ਬਣਾਈ ਆ, ਕਰਨਾ ਕਰਾਉਣਾ ਤਾਂ ਪਰਮਾਤਮਾ ਨੇ ਆ।
ਹਾਂਜੀ। ਮੈਂ ਦੇਖ ਲਓ ਤੁਸੀਂ ਹਫਤੇ ਦੀ ਕਰ ਰਹੀ ਹਾਂ, ਮੈਂ ਜਾਣਾ ਮੈਂ ਜਾਣਾ।
ਹਾਂਜੀ।
ਫਿਰ ਕਰ ਦੇ ਕਹਿੰਦੇ ਵੀ ਤੁਸੀਂ ਚੱਲ ਜਾਇਓ ਇੱਕ ਵਾਰੀ।
ਹਾਂ।
ਚਾਚੂ ਬੂਆ ਹੀ ਕਹਿੰਦੇ ਮੈਂ ਤਾਂ ਰਾਤ ਨੂੰ ਸੌਈ ਵੀ ਨਹੀਂ, ਮੇਰੀ ਬੱਸ ਨਾ ਨਿਕਲ ਜਾਵੇ, ਮੈਂ ਕੁੜੀ ਕੋਲ ਨੂੰ ਜਾਣਾ, ਆਪਣੀ ਕੋਲ ਨੂੰ।
ਟੈਨਸ਼ਨ ਹੋਰ ਮੇਰੇ ਤਿੰਨ ਵਜੇ ਦੀ ਅੱਖ ਖੁੱਲੀ ਹੋਈ, ਮੈਂ
ਟੈਨਸ਼ਨ ਹੋ ਜਾਂਦੀ ਇੰਨੀ ਦੂਰ ਤੇ ਆਏ ਆ ਇਹ।
ਹਾਂ।
ਉੱਠੇ ਖੜੀ, ਮੈਂ ਕਿਹਾ ਚੱਲ ਹੁਣ ਨੀ।
ਨਹੀਂ, ਇੱਕ ਤਾਂ ਤੁਹਾਨੂੰ ਇਹ ਹੋਣਾ ਵੀ ਮੈਂ ਆਪਣੀ ਚੱਲ ਅੱਖ ਦਿਖਾਉਣੀ ਆ, ਦੂਜਾ ਇਹ ਹੋਣਾ ਵੀ ਹਾਏ ਮੈਂ ਜੈਸਮੀਨ ਨੂੰ ਮਿਲਣਾ।
ਹਾਂਜੀ। ਹਾਂਜੀ,
ਹੁੰਦਾ ਹੀ ਆ ਵੀ ਆਪਣੀ ਕੁੜੀ ਕੋਲ ਨਹੀਂ ਜਾਣਾ ਭਾਈ, ਕੁਛ ਵੀ ਆ।
ਹਾਂਜੀ ਹਾਂ,
ਨਾ, ਮੈਨੂੰ ਤਾਂ ਹਫ਼ਤੇ ਬਾਅਦ ਭੈਣ ਫੋਨ ਕਰੇ ਜਾਂਦੀ ਸੀ, ਹਫ਼ਤੇ ਬਾਅਦ।
ਮੈਂ ਤਾਂ ਕਰ ਲੈਂਦੀ ਆ ਇਹਨਾਂ ਨੂੰ, ਮੈਂ ਕਹਿ ਦਿੰਦੀ ਭਾਬੀ ਉਹਨਾਂ ਨਾਲ ਗੱਲ ਕਰੋ ਤਾਂ ਕਹਿੰਦੇ ਜੀ ਉਹ ਨੀਚੇ ਨੇ, ਉਹ ਕੰਮ ਕਰਦੇ ਨੇ।
ਹਾਂ, ਮੈਂ ਹੀ ਨਹੀਂ ਹੁੰਦਾ ਉਹ ਟਾਈਮ ਘਰ ਜਿਹੜੇ ਟਾਈਮ ਭੈਣ ਫੋਨ ਕਰਦੀ ਹੈ, ਕਦੇ ਮੈਂ ਕਿਤੇ ਕਦੇ ਕਿਤੇ।
ਇਹ ਬਾਹਰ ਹੁੰਦੇ ਨੇ ਕਈ ਵਾਰੀ।
ਹਾਂ।
ਚਲ ਕੋਈ ਗੱਲ ਨੀ।
ਚਲੋ ਕੋਈ ਗੱਲ ਨਹੀਂ, ਉਹ ਤੁਸੀਂ ਮਾੜੀ ਜੀ ਦੇ ਦਿਓ, ਸੌ ਰੁਪਿਆ ਦੇ ਦਿਓ ਬਸ।
ਕੋਈ ਨਾ ਨਾ
ਹੈਗੇ ਨੇ ਪੈਸੇ ਆਪਣੇ ਕੋਲ।
ਉਹ ਨਹੀਂ
ਨਾ ਕੋਈ
ਨਹੀਂ ਬੇਟਾ, ਹੈਗੇ ਨੇ, ਕੁਛ ਨਹੀਂ ਲੈਣਾ ਹੈਗਾ ਭਾਬੀ ਜੀ, ਰਹਿਣ ਦੋ ਤੁਸੀਂ, ਹੈਗੇ ਆ ਸਾਡੇ
ਜੀ, ਉਹ ਨਹੀਂ, ਉਹ ਕਈ ਵਾਰ ਮੈਨੂੰ ਇਹਨਾਂ ਨੇ
ਉਹ ਤਾਂ ਮੈਨੂੰ ਪੈਸੇ ਕਹਿੰਦੀ ਹੈ ਜੀ।
ਕੋਲ।
ਸਮਝਦੇ ਨਹੀਂ, ਮੇਰੇ ਤੇ ਕੁਛ ਸਮਾਨ ਮੰਗਾਇਆ ਹੋਇਆ ਇਹਨਾਂ ਨੇ ਪਰਸਨਲ ਜਾ, ਫਿਰ ਹੁਣ ਆਪਾਂ ਆਪਣੇ ਪੈਸੇ ਉਹ ਲੈਣੇ ਆ ਨਾ ਥੋੜੇ ਜਿਹੇ ਉਹ।
ਅੱਛਾ ਅੱਛਾ, ਫੇਰ ਕੀ ਹੋ ਗਿਆ?
ਠੀਕ ਆ, ਹੁਣ ਬੂਆ ਜੀ ਮੈਂ ਨਾ ਛੇਤੀ ਚਰਖਾ ਚਲਾਉਣਾ ਸਿੱਖਣਾ ਏ, ਚਰਖਾ ਚਲਾਉਣਾ ਸਿੱਖਣਾ ਮੈਂ ਹੁਣ ਨਾਨੀ ਤੇ।
ਹਾਂ, ਸਿੱਖੋ ਸਿੱਖੋ, ਵਧੀਆ।
ਨਾਨੀ ਮਾੜੀ ਜੀ ਕਾਇਮ ਹੋ ਜਾਵੇ ਥੋੜੇ ਜਿਹੇ ਤਿੰਨ ਚਾਰ ਦਿਨਾਂ ਤੱਕ। ਜਦ ਨਾਨੀ ਨੇ ਮੈਨੂੰ ਦੋ ਕੁ ਸਮਾਨ ਮੰਗਾਏ ਹੋਏ ਆ, ਚਾਰ ਮੱਖਾਂ ਜੀਆਂ ਕਰਨੀਆਂ ਏ, ਇੱਕ ਕਿਆ ਤੱਕੜਾ ਏ, ਇੱਕ ਉਹ ਕਿਆ ਰੱਸੀ ਨੂੰ ਕਿਆ ਕਹਿੰਦੇ ਆ, ਮਾਲ।
ਮੈਂ ਮਾਲ।
ਕਹਿੰਦੀ ਮੈਨੂੰ ਤਿੰਨ ਚੀਜ਼ਾਂ ਲਿਆ ਕੇ ਦੇ, ਮੈਂ ਤੈਨੂੰ ਜਦੇ ਸਿਖਾ ਦੇਣਾ।
ਨਾ ਉਹ ਤਾਂ ਸੌਖਾ ਸਿੱਖਣਾ।
ਤੁਸੀਂ ਵੀ ਸਿੱਖੇ? ਤੁਹਾਨੂੰ ਵੀ ਆਉਂਦਾ ਸਿੱਖ?
ਹਾਂ, ਕਰ ਲੈਂਦੇ ਥੋੜਾ ਥੋੜਾ।
ਮੈਂ ਸਿੱਖਣਾ, ਮੇਰਾ ਪਤਾ ਨਹੀਂ ਕਾਹਤੇ ਦਿਲ ਕਰੀ ਜਾਂਦਾ।
ਪਹਿਲਾਂ ਤਾਂ ਲੋਕ ਕਰਦੇ ਸੀ ਨਾ।
ਹਾਂਜੀ, ਪਹਿਲਾਂ ਤਾਂ
ਹਾਂਜੀ, ਹੁਣ ਘਟ ਗਏ।
ਮੈਨੂੰ ਨਾਨੀ ਕਹੀ ਜਾਂਦੀ, ਦੱਸ ਲੋਕ ਹਟਦੇ ਆ, ਤੂੰ ਲੱਗ ਰਹੀ ਆ।
ਕੁੜੀਆਂ ਨੂੰ ਦਾਜੇ ਨਹੀਂ ਲੈ ਜਾਂਦੀਆਂ ਹੁਣ ਇਹਨਾਂ ਕੁੜੀਆਂ ਇੰਨਾ ਪੜ੍ਹ ਪੜ੍ਹ ਕੇ।
ਨਾ ਨਾ, ਸਾਡੇ ਤੇਰੇ ਵਰਗੀ ਉਮਰ 'ਚ ਤਾਂ ਅਸੀਂ ਦਰੀਆਂ ਦੁਰੀਆਂ ਸਭ
ਮੈਂ ਤਾਂ ਹੀ ਮੇਰਾ ਜੀ ਕਰਦਾ ਚਰਖਾ ਚਲਾਉਣ ਨੂੰ ਜੀ ਕਰਦਾ। ਨਾਨੀ ਕਹਿੰਦੀ ਕਰਦੇ ਸਮਾਨ ਪੂਰਾ, ਮੈਂ ਸਿਖਾ ਦੂੰਗੀ।
ਸਿੱਖ ਲੈਂਦੇ। ਜੇ ਹੁੰਦਾ ਨਾ ਸ਼ੌਂਕ ਹੁੰਦਾ, ਉਹਨੂੰ ਆ ਵੀ ਜਾਂਦਾ ਹੈ।
ਹੂੰ
ਹਾਂਜੀ।
ਸ਼ੌਂਕ ਨਾਲ ਹੋਵੇ ਤਾਂ
ਮੰਮੀ ਹਲੇ ਕਹੀ ਜਾਂਦੇ ਆ, ਮੰਮੀ ਕਹੀ ਜਾਂਦੇ ਆ, ਕਹਿੰਦੇ ਲੈ ਦੱਸ ਹੱਦ ਹੋ ਗਈ, ਇਹਨੇ ਹੁਣ ਚਰਖਾ ਸਿੱਖਣਾ। ਮਮਾ ਵੈਸੇ ਤੁਸੀਂ ਵੀ ਚਲਾ ਲੈਂਦੇ ਆ।
ਨਾ ਸਿੱਖਣਾ ਤਾਂ ਸਾਰਾ ਕੁਝ ਚਾਹੀਦਾ ਭੈਣ ਜੀ, ਸਿੱਖਣਾ ਸਾਰਾ ਕੁਝ ਚਾਹੀਦਾ।
ਹਾਂ, ਹਾਂਜੀ ਹਾਂਜੀ।
ਹਾਂ ਚਲੋ ਜੀ ਠੀਕ ਆ, ਫਿਰ ਹੁਣ ਅਸੀਂ ਚੱਲੀਏ ਜੀ ਰੋਪੜ ਨੂੰ, ਫਿਰ ਮਿਲਦੇ ਆ ਤੁਹਾਨੂੰ ਜਾ ਕੇ ਰੋਪੜ। ਨਹੀਂ ਭੂਆ ਹੀ ਕਹਿੰਦੇ ਮੈਂ ਕੁਛ ਲੈ ਕੇ ਨਹੀਂ ਆਈ, ਮੰਮੀ ਪੈਸੇ ਨਹੀਂ ਫੜਨੇ।
ਐ
ਨਹੀਂ, ਫੇਰ ਕੀ ਹੋ ਗਿਆ ਜੇ ਨਹੀਂ ਲੈ ਕੇ ਆਏ?
ਮੂਵੀ ਨਹੀਂ ਬਣਾਉਂਦੀ।
ਉਹ ਫੇਰ ਬੁਆ ਜੀ ਤੁਸੀਂ ਮੇਰੀ ਗੱਲ ਸੁਣੋ, ਇੱਕ ਵਾਰ ਆਉਣਾ ਕਿਆ
ਨਹੀਂ ਕੋਈ ਨਾ ਰਾਜੇ, ਫਿਰ ਕੀ ਹੋ ਗਿਆ?
ਫੇਰ ਕੁਛ ਨਹੀਂ ਲੈਣ ਦੀ ਲੋੜ, ਤੁਸੀਂ ਆ ਕੇ ਹੱਸ ਤੁਸ ਕੇ ਸਾਨੂੰ ਮਿਲ ਲਏ ਬਸ, ਕਿਆ ਚਾਹੀਦਾ।
ਕੋਈ ਗੱਲ ਨਹੀਂ, ਫੇਰ ਕਿਤੇ ਤੁਸੀਂ ਆਉਣਾ। ਬਸ
ਆਈਓ।
ਸਾਡੀ ਬੂਆ ਆ ਗਈ ਭਾਈ, ਹੋਰ ਕਿਆ ਚਾਹੀਦਾ। ਜਿਹੜੀ ਮੇਰੀ ਸਖੀ ਬੂਆ ਉਹ ਤਾਂ ਸਾਲ ਬਾਅਦ ਗੇੜਾ ਮਾਰਦੀ ਆ,
ਸਹੀ ਗੱਲ ਹੈ।
ਹਾਂਜੀ, ਮੈਂ ਵੀ ਸਾਲ ਛੇ ਮਹੀਨੇ ਮਗਰੇ ਆਉਣੀ ਹੁੰਦੀ ਆ।
ਤੁਸੀਂ ਸਾਡੇ ਆਪਣੇ ਹੀ ਆ, ਹੁਣ ਹੋਰ ਕਿਆ ਕਰੀਏ। ਕੋਈ ਨਹੀਂ,
ਚੱਲ ਕੋਈ ਨਾ ਜੀ।
ਅੱਗੇ ਗੇੜਾ ਮਾਰ।
ਠੀਕ ਆ ਜੀ। ਅੱਜ ਫੇਰ ਪਹੁੰਚ ਗਏ ਹਾਂ ਜੀ ਆਪਾਂ ਪੰਨੋ ਆਈਜ਼ ਹਸਪੀਟਲ ਦੇ ਵਿੱਚ। ਠੀਕ ਹੈ ਜੀ, ਬੂਆ ਜੀ ਦਾ ਚੈੱਕਅਪ ਕਰਾਉਣ ਤੇ ਚੱਲਦੇ ਹਾਂ ਜੀ ਹੁਣ ਅੰਦਰ। ਪਾਣੀ ਪੂਣੀ ਦਾ ਪ੍ਰਬੰਧ ਸੋਹਣਾ ਕਰਿਆ ਹੋਇਆ, ਤਾਂ ਲਗਾਈਆਂ ਵੀ ਜੋ ਵੀ ਤੇ ਬਣਦੀ ਆ। ਰਸ਼ ਅੱਜ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰਸ਼ ਹੋਣ ਦੇ ਕਾਰਨ ਚੱਲਦੇ ਹਾਂ ਜੀ ਫਿਰ ਹੁਣ ਆਪਾਂ ਅੰਦਰ।
ਹਾਂ, ਚੱਲ ਰੱਜ ਕੇ ਹੋਣਾ।
ਹਰ ਵਾਰ ਦੀ ਤਰ੍ਹਾਂ ਬੂਆ ਦਾ ਵੀ ਪਹਿਲਾਂ ਟੈਸਟ ਹੋਊਗਾ ਅੱਖਾਂ ਦਾ। ਇੱਧਰ ਵੀ ਇਸ ਤਰ੍ਹਾਂ ਹੀ ਚੈੱਕ ਹੋਣਾ।
ਹਾਂ, ਬੈਠੀ ਰਹੋ।
ਇਹ 'ਚ ਜ਼ਿਆਦਾ ਵੈਸੇ ਕੰਪਿਊਟਰ।
हाँ, दर्द रहता है।
ਹਾਂਜੀ।
और कोई परेशानी?
ਚੱਕਰ ਆਉਂਦੇ ਨੇ, ਸਿਰ ਬਹੁਤ ਦੁਖਦਾ ਹੈ। ਗਠੀਏ ਦੀ ਚੱਲਦਾ।
गठिया की? गठिया कितने साल से है?
ਸੱਤ ਸਾਲ, ਦੋ ਹਜ਼ਾਰ ਸੱਤ ਤੋਂ।
दो हज़ार सात से ना?
ਹਾਂਜੀ।
और तो कोई दवाई नहीं है ना?
ਨਾ ਜੀ, ਹੋਰ ਨਹੀਂ ਕੋਈ ਦਵਾਈ, ਗਠੀਏ ਦੀ ਚੱਲਦੀ ਹੈ।
कोई चश्मा लगाती है ना?
ਹਾਂਜੀ, ਚਸ਼ਮੇ ਹੈ।
कहाँ है चश्मा?
ਇਹਦੇ ਵਿੱਚ ਚਸ਼ਮੇ ਆ ਦੋਨੋਂ।
ਲੋ ਦਿਖਾਓ। ਇਹਨਾਂ ਨੇ ਨੰਬਰ ਨੰਬਰ ਚੈੱਕ ਕਰਨਾ ਹੈ ਨਾ ਵੀ ਕਿਆ ਕਿਆ ਹੋਆ।
चश्मा दूर का है नजदीक का?
ਦੋਨੋਂ ਹੀ ਨੇ ਜੀ।
दिखाओ।
ਆਹ ਬਲੈਕ ਵਾਲੀ ਦੂਰ ਦੀ ਹੈ ਜੀ।
इसको लगाओ, पीछे कोई रखो,
ਸਿੱਧੇ ਹੋ ਕੇ ਐਨ।
एक आंख ऐसे बंद करो। चलो, दिख रहा है? तीन डंडी का मुंह किधर है? इधर है कि इधर है?
ਉੱਪਰ ਨੂੰ।
ठीक है, अब बताओ। हाँ हाँ, ये बताओ।
ਇੱਧਰ ਉੱਪਰ ਦਾ ਹੈ ਦੋਨੋਂ। ਐਨ ਤੇ ਤਿੰਨ ਤੇ ਈ।
हाँ हाँ, ये बताओ।
ਈ ਤਿੰਨ ਐਮ ਤਿੰਨ ਗਿਆ ਡਬਲ।
हाँ, ए बी सी डी पढ़ लेंगे आप?
ਹਾਂਜੀ।
ए बी सी डी।
ਹਾਂ।
चलो ये बताओ, ये बताओ।
E Z B A R Y
हाँ, ये बताओ, ये बताओ।
D G H ਛੋਟੀ U।
आगे। हाँ, ये बताओ।
वो नहीं दिखते।
ठीक है, दूसरी आंख बंद करो। ये बताओ।
C E F B A U B R E E।
हाँ हाँ हाँ, ये बताओ। हाँ हाँ, hmm hmm hmm, ये बताओ।
वो नहीं दिखता।
नहीं दिख रहा है ना? ठीक है, चश्मा हटाओ। पीछे कोई बैठा है। ये पढ़ो, इधर देखो, पढ़ो पढ़ो पढ़ो।
D H E R W
ये बताओ, ये बताओ, ये बताओ।
P A W C Z।
हम्म, ये बताओ। ये कम है ना?
ये ये नहीं दिखता।
सही है?
नहीं।
अभी सही नहीं? क्लियर नहीं हुआ बिल्कुल भी?
ना। ना।
ये अच्छा है कि ये अच्छा है?
ये तो उतरे जाना।
हाँ, ये ये।
ये तो उतरे जाना। कुछ नहीं दिखता।
अच्छा है कि ये अच्छा है?
मुझे भी कुछ
बिल्कुल नहीं आ रहा है। और भी बताओ।
हाँ। P S U B C A.
hmm. अच्छा, ये अच्छा है कि ये अच्छा है?
वो सही।
वो सही था, ये वाला।
हाँ।
चलो ये लगाओ।
P U
hmm. E U आगे।
अगे K F T P D.
हम्म हम्म।
ਹੂੰ,
ये बताओ।
वो नहीं आता ना।
बिल्कुल ना। अच्छा, ये अच्छा है कि ये अच्छा है?
हाँ? ना।
इन दोनों में कौन सा चाहिए कि ये?
हाँ, ठीक है, थोड़ा ठीक है।
ये ठीक है ना? कोई ना, पढ़ो तो अगर थोड़ा बहुत समझ में आ रहा है।
P U
ये कि ये? हैं?
P W
हाँ चलो आगे बताओ।
K ਅੱਗੇ ਨਹੀਂ ਪਤਾ ਲੱਗ।
हम्म। ये बेटर है कि ये बेटर है?
ਕੁਛ ਨਹੀਂ।
इन दोनों में कौन सा है, ये कि ये? इतना बताओ।
ਥੋੜਾ।
हाँ बताओ।
ਇਹ ਇਹ ਠੀਕ ਹੈ ਥੋੜਾ।
हाँ पढ़ो।
P U
हाँ।
K R N E S P P D.
के R हाँ हाँ। चलो फिर से बताना, पढ़ो।
ਸਹੀ ਪੜ੍ਹ ਰਹੇ ਹੋ।
T.
रुको, नहीं बैठना।
ਲਾਈਟ ਬੰਦ ਕਰਕੇ ਵੀ ਹੁਣ।
थोड़ा थोड़ा चिट्टा मोतिया भी है आपकी आंख में, ठीक है? इसलिए एकदम निगाह साफ सोचो बिल्कुल क्लियर हो जाएगा, वो चीज नहीं होगी, ठीक है?
ਹੂੰ
ਹਮ।
दोनों ही आंख में है थोड़ा थोड़ा मोतिया, ठीक है?
ਹਾਂਜੀ, ਪਹਿਲਾਂ ਵੀ ਦੱਸਿਆ ਸੀਗਾ।
ਹੂੰ।
पहले भी दस है ना, तो आपको जितना चश्मे से सदर रही है उतना नंबर आपको दे दिया जा रहा है, ठीक है? आपको दिखेगा, ऐसा नहीं है। लास्ट वाली लाइन बहुत बारीक होगा, वही आप थोड़ा बहुत कम पढ़ पाओगे, बाकी आप सारा क्लियर पढ़ पाओगे, ठीक है?
ਹਾਂ, ਖੁੱਲੇ ਕੇ ਪੜ੍ਹ ਹੋ ਰਹੇ।
तो आपको अगर अभी चश्मा बनवाना है तो आप चश्मा बनवा सकते हो, ठीक है? मोतिया दोनों आंखों में, ठीक है?
ਦੂਸਰੀ ਸਾਈਡ ਆ ਗਏ ਜੀ ਅਸੀਂ। ਇੱਥੇ ਵੀ ਅੱਖਾਂ ਦਾ ਹੋਰ ਕੁਛ ਚੈੱਕ ਹੋ ਰਿਹਾ, ਪਤਾ ਤਾਂ ਹੈ ਨਹੀਂ।